ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਫਤਿਹ ਜੀ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਗੁਰਮੁਖ ਸਿੰਘ ਜੀਆਂ ਪਾਸੋਂ ਕੋਈ ਵੀ ਦੁਖੀ ਬੰਦਾ ਆ ਕੇ ਆਪਣੇ ਦੁੱਖਾਂ ਦਾ ਨਿਵਾਰਣ ਪਾ ਸਕਦਾ ਹੈ ਜੀ। ਤੇ ਜੇਕਰ ਤੁਸੀਂ ਬ੍ਰਹਮ ਵਿਦਿਆ, ਗ੍ਰਹਿ ਨਕਸ਼ਤਰ, ਹਸਤ ਰੇਖਾ ਗਿਆਨ, ਤੰਤਰ ਮੰਤਰ ਯੰਤਰ ਜਾਂ Astrology ਬਾਰੇ ਕੁਝ ਵੀ ਸਿੱਖਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਸਕਰੀਨ ਤੇ ਦਰਸਾਏ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬੇਹੱਦ ਸਾਰੀ ਬਿਮਾਰੀਆਂ ਦੇ ਲਈ ਤਿੰਨ ਦਿਨਾਂ ਵਾਸਤੇ Free ਦਵਾਈਆਂ ਵੀ ਤੁਸੀਂ ਸਾਤੋਂ ਲੈ ਸਕਦੇ ਹੋ ਜੀ। ਤੇ ਜੇਕਰ ਕੋਈ ਜੜੀ ਬੂਟੀ ਕੰਮ ਕਰਦੀ ਆ, ਤੁਸੀਂ ਉਹ ਦਵਾਈ ਸਾਤੋਂ ਅੱਗੇ ਖਰੀਦ ਸਕਦੇ ਹੋ ਜੀ। ਤੇ ਐਸੇ ਨਾਲ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੁਸੀਂ ਸਾਰੇ ਹੀ ਪਿਆਰ ਤੇ ਸਤਿਕਾਰ ਨਾਲ ਸ਼ਰਵਣ ਕਰਨ ਦੀ ਕਿਰਪਾਲਤਾ ਕਰੋ। ਜੈ ਸ਼ਨੀਦੇਵ।
ਇਹ ਜਿਹੜੇ ਸ਼ੁੱਕਰ ਨੇ, ਜਿਵੇਂ ਆਪਾਂ ਸ਼ਨੀ ਮਹਾਰਾਜ ਦੱਸਦੇ ਆ, ਗ੍ਰਹਿ ਕਿ ਨਾ ਸਾਰੇ ਅਹਿਮੀਅਤ ਰੱਖਦੇ ਨੇ, ਏਦਾਂ ਨਹੀਂ ਹੈਗੇ ਵੀ ਤੁਹਾਡਾ ਸ਼ੁੱਕਰ ਮਤਲਬ ਡਾਊਨ ਹੋਣਾ ਚਾਹੀਦਾ। ਇਹ ਨੌਵੇਂ ਗ੍ਰਹਿ ਤੇ ਫੇਰ ਮੋਦੀ ਬਣਦਾ ਹਨਾ, ਵੀ ਸਾਰੇ ਵਧੀਆ ਨੇ। ਜਿਹੜਾ ਸ਼ੁੱਕਰ ਆ, ਤੁਹਾਨੂੰ ਦੱਸਿਆ ਨੀ, ਮੈਂ ਬਹੁਤ ਵਾਰੀ ਵਾਰੀ ਕਹਿਣਾ, ਜਿਹੜੇ ਪੁਰਾਣੇ ਵੀ ਨੇ ਉਹ ਵੀ ਗਾਂਹ ਸ਼ੇਅਰ ਕਰਿਆ ਕਰਨ। ਜਿਹੜਾ ਸ਼ੁੱਕਰ ਤੇ ਬਿਨਾਂ ਬੰਦਾ ਕਿਸੇ ਜੋਗਾ ਨਹੀਂ ਰਹਿੰਦਾ। ਜਿਹੜੇ ਸ਼ਨੀ ਮਾਰਦੇ ਉਹਦਾ ਭੰਨ ਤੋੜ ਕਰਨ ਵਾਲੇ ਨੇ, ਬੰਦੇ ਨੂੰ ਰਾਹ ਪਾਉਣ ਵਾਲੇ, ਇਨਸਾਫ ਦੇਣ ਵਾਲੇ। ਇਹਨਾਂ ਨੇ ਇਨਸਾਫ ਨਹੀਂ ਦੇਣਾ ਤੈਨੂੰ ਵੀ ਹਾਂ ਸਮਝਣ ਵਾਲਾ ਹੋਵੇ ਉਹਨੂੰ ਆਪਾਂ ਸਮਝਾ ਸਕਦੇ ਹਾਂ ਨੌ ਗ੍ਰਹਿਾਂ ਦੇ ਬਾਰੇ ਹਨਾ, ਵੀ ਇਹ ਬ੍ਰਹਮੰਡ ਦੇ ਵਿੱਚ ਕਿਵੇਂ ਖੇਡਦੇ ਨੇ। ਆਪਾਂ ਖਿਡਾਰੀ ਆ ਨਾ, ਜਿਵੇਂ ਗੇਮਰ ਵਾਲਾ, ਉਦਾਂ ਹੀ ਇਹ ਗ੍ਰਹਿ ਨੇ। ਗੇਮ ਦੇ ਵਿੱਚ ਇੱਕੋ ਲਖਤ ਬੰਦਾ ਡਾਊਨ ਹੋ ਜਾਂਦਾ। ਚਰਨਜੀਤ, ਤੂੰ ਮੈਨੂੰ ਦੱਸੀ, ਤੇਰੇ ਕੋਲ ਕਈ ਬੰਦੇ ਇਹੋ ਜਿਹੇ ਅਵਸਥਾ ਵਿੱਚ ਆਏ ਨੇ ਜਿਹੜੇ ਕਿ ਸਰੀਰ ਪੱਖੋਂ, ਸਾਰੇ ਪੱਖੋਂ ਆਪਣੇ ਕੋਲ ਡੈੱਡ ਸਰੀਰ ਆਏ ਨੇ, ਆਏ ਨੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਨਹੀਂ ਤੈਨੂੰ ਪਤਾ ਆਪਣੇ ਕੋਲ, ਆਪਾਂ ਲੋਕਾਂ ਨੂੰ ਤਾਂ ਨਾ ਜੇ ਕੋਈ ਵਰਤੂ ਤਾਂ ਦੇਖਣਗੇ, ਆਪਾਂ ਜਿਹੜੇ ਵਰਤੇ ਹੋਏ ਬੰਦੇ ਆ ਉਹ ਪੇਸ਼ ਕਰੀਦੇ ਨੇ ਹਨਾ।
ਹਾਂਜੀ ਹਾਂਜੀ।
ਵੀ ਉਹ ਗੱਲਾਂ ਜਿਹਦਾ ਸ਼ੁੱਕਰ ਡਾਊਨ ਆ ਉਹਦਾ ਬਹੁਤ ਮਤਲਬ ਹਨਾ, ਮਤਲਬ ਉਹਨੂੰ ਕਰਨਾ ਚਾਹੀਦਾ ਕੁਛ ਨਾ ਕੁਛ, ਚਾਹੇ ਆਪ ਬੰਦਗੀ ਸੇਵਾ ਕੁਛ ਵੀ, ਉਹ ਸਾਲ ਦੋ ਸਾਲ ਲਾਵੇ ਹਨਾ, ਤਾਂ ਉਹਨੂੰ ਫਲ ਮਿਲਦਾ। ਜੇ ਤੁਸੀਂ ਕਹੋ ਅੱਜ ਸ਼ੁੱਕਰ ਮਹਾਰਾਜ ਜੀ ਦਾ ਕਰਤਾ, ਸ਼ੁੱਕਰਵਾਰ ਨੂੰ ਵੀ ਤੁਹਾਡਾ ਸ਼ੁੱਕਰ ਸਹੀ ਹੋ ਗਿਆ, ਐਂ ਤਾਂ ਮੈਂ ਵੀਹ ਕਰੋੜ ਰੁਪਇਆ ਦਊਂਗਾ ਜੇ ਮੇਰਾ ਕੋਈ ਏਦਾਂ ਕਰੇ। ਉਹ ਨਹੀਂ ਕਹਿਣ ਦਾ ਮਤਲਬ ਹਨਾ ਵੀ ਜਿਹੜਾ ਸੁੱਖ ਜਿਵੇਂ ਮਿਲਦਾ ਆਪਾਂ ਓਦਾਂ ਕਹਿੰਦੇ ਆ। ਆਪਣੇ ਕੋਲ ਗੱਲਾਂ ਨਹੀਂ ਹੈਗਾ ਨਾ, ਆਪਾਂ ਗਰੀਬ ਦੇ ਮੁੱਖ 'ਚ ਮਹਾਰਾਜ ਨੇ ਆਪਾਂ ਨੂੰ ਕਿਹਾ ਹੋਇਆ ਵੀ ਭੰਡਾਰਾ ਛਕਾਓ ਬਸ, ਨਾ ਭੁੱਖਾ ਨਾ ਮਰ ਜਾਵੇ ਸਿੱਖਾਂ ਕੋਲੋਂ। ਹਾਂ, ਰੱਜ ਕੇ ਮਰ ਜਾਵੇ ਕੋਈ ਗੱਲ ਨਹੀਂ ਹੈ ਨਾ, ਐਂ ਤਾਂ ਨਹੀਂ ਕਹੂੰ ਵੀ ਰੱਬਾ ਭੁੱਖਾ ਆ। ਇਹ ਸਿੱਖ ਕੌਮ ਨੂੰ ਬਸ ਸਲੂਟ ਕਰਦੇ ਆ। ਕਈ ਕਹਿੰਦੇ ਵੀ ਦੇਗ ਬਾਰੇ ਤੁਸੀਂ ਦੱਸਿਆ, ਮੈਂ ਕਿਹਾ ਵੀ ਆਪਾਂ ਮਹਾਰਾਜ ਦਾ ਪ੍ਰਸ਼ਾਦ ਛਕਣੇ ਵਾਲੇ ਆ, ਆਪਾਂ ਸਿੱਖ ਨਹੀਂ ਹੈਗੇ ਹਨਾ। ਸਿੱਖਾਂ ਦੇ ਕੋਲ ਸਿੱਖਿਆ ਮਤਲਬ ਵੀ ਮਰਜ਼ਾਦਾ ਕੀ ਆ, ਆਪਣੇ ਬਾਬਾ ਨਾਨਕ ਸਿੰਘ ਤੋਂ ਲੈ ਕੇ ਮਹਾਰਾਜ ਜੀ ਕੋਲੋਂ, ਸਿਆੜ ਮਹਾਰਾਜ ਜੀ, ਸਿਆੜ ਸਾਹਿਬ ਵਾਲੇ ਏਦਾਂ ਹਨਾ, ਆਪਾਂ ਨੇ ਮਤਲਬ ਸਿੱਖਿਆ ਉਹਨਾਂ ਗੁਰੂਆਂ ਤੋਂ, ਆਪਣੇ ਮਾਤਾ ਪਿਤਾ ਤੋਂ। ਚਰਨ ਜੀ ਤੈਂ ਵੀ ਇਹ ਸਿੱਖਿਆ ਨਾ?
ਹਾਂਜੀ।
ਤੇ ਆਪਣੇ ਕੋਈ ਬਹਿਸ ਨਹੀਂ, ਕੋਈ ਐ ਨਹੀਂ ਵੀ ਮੈਂ ਹੀ ਆ ਨਾ ਦੇਗ ਬਣਾਉਣੇ ਵਾਲਾ। ਉਹ ਤਾਂ ਦੇਗ 'ਚ ਬਾਲਣੇ ਵਾਲੇ ਬੜੇ ਸੀ ਜਿਹੜੇ ਉਬਲ ਗਏ ਨਾ, ਅਸਾਂ ਤਾਂ ਉਹਨਾਂ ਦੀ ਰਿਣ ਵੀ ਨਹੀਂ ਹੈਗੀ ਵੀ ਤਾਂ ਹੀ ਕਿਣਕਾ ਲੈ ਕੇ ਵੀ ਇਹਦੀ ਦੇਗ ਪ੍ਰਸ਼ਾਦ ਨੂੰ ਬੰਦਾ ਤਸੱਲੀ ਹੋ ਜਾਂਦੀ ਹੈ ਬਾਈ, ਹਨਾ। ਨਹੀਂ ਫਿਰ ਆਪਾਂ ਮਾੜਾ ਨਹੀਂ ਕਹਿੰਦੇ, ਹਰ ਇੱਕ ਕਹਿੰਦਾ ਕੌਲੀ ਦੋ ਕੌਲੀ ਅੰਦਰ ਜਾਵੇ ਤਾਂ ਫਾਇਦਾ, ਦੇਗ ਨਹੀਂ ਵੱਧ ਬੰਦਾ ਛਕ ਸਕਦਾ। ਉਹ ਮਰਜ਼ਾਦਾ ਨਾਲ ਬਣਿਆ ਗੁਰੂ ਦੇ ਹੁਕਮ ਚ। ਊਂ ਤਾਂ ਕੜਾਹ ਦਾ ਅਗਲਾ ਕਿੱਲੋ ਕਿੱਲੋ ਖਾਣੇ ਵਾਲੇ ਬੈਠੇ ਨੇ। ਉਹ ਗੱਲ ਆ ਵੀ ਤਾਂ ਇਹ ਵੀਰੇ ਵੀ ਜੇ ਮੈਨੂੰ ਮੈਂ ਗਲਤ ਬੋਲ ਗਿਆ ਨਾ, ਮੈਂ ਵੈਸੇ ਵੈਸੇ ਤੁਹਾਡਾ ਬੱਚਾ, ਮੈਂ ਕੁੱਤਾ ਮਹਾਰਾਜ ਦਾ ਜਿਹੜਾ ਕੋਈ ਸਤਸੰਗ ਵਿੱਚ ਬੋਲਦਾ ਉਹਨਾਂ ਦੀ ਸੁਣੀ ਦੀ ਆ, ਸੁਣਾਈ ਦੀ ਆ ਫਿਰ ਹਨਾ ਆਪਣੇ ਗੁਰੂਆਂ ਦੀ। ਕਈ ਕਹਿੰਦੇ ਵੀ ਤੂੰ ਐ ਕਰਦਾ ਵੀ ਬਹੁਤ ਬੜਾ ਆ, ਵੀ ਬੜਾ ਨਹੀਂ, ਆਪਾਂ ਰੱਬ ਦੀ ਉਸਤਤ ਕਰਦੇ ਆ, ਕਦੇ ਮਾੜਾ ਤਾਂ ਨਹੀਂ ਕਿਹਾ।
ਹੂੰ, ਨਹੀਂ ਜੀ।
ਫੇਰ ਆਪਾਂ ਨੂੰ ਮਾੜਾ ਕਿਹੜਾ ਕਹਿ ਦੂ, ਨਾ ਇਨਸਾਨ ਨੂੰ ਮਾੜਾ ਕਿਹਾ। ਕਈ ਵਾਰੀ ਸਵਾਲ ਜਵਾਬ ਇਹੋ ਜਿਹੇ ਕਰਦੇ ਨੇ, ਬੋਲਿਆ ਜਾਂਦਾ ਫਿਰ ਵੀ ਹੈ ਨਾ, ਬਾਬਾ ਉਹਨਾਂ ਤੋਂ ਮਾਫ ਮੰਗ ਮੰਗਦੇ ਆ। ਆਪਾਂ ਕੋਈ ਬੜੇ ਏਦਾਂ ਨਹੀਂ ਹੈਗੇ। ਤੰਤਰ ਮੰਤਰ ਬੋਲਣ ਦੀ ਇੱਕ ਹਨਾ ਆਵਾਜ਼, ਮੰਤਰ ਬੰਨਣਾ ਏਦਾਂ, ਇਹ ਆਪਣੇ ਗੁਰੂਆਂ 'ਚ ਵੀ ਗੁਰੂ ਗ੍ਰੰਥ ਸਾਹਿਬ ਜੇ ਚੁੱਪ ਕਰਕੇ ਕਰੋਗੇ ਹਨਾ, ਮਨ ਚ ਕਰੋਗੇ ਓਨਾ ਫਲ ਆ, ਬੋਲ ਕੇ ਕਰੋਗੇ ਓਨਾ ਫਲ ਆ, ਇਹ ਤਾਂ ਹੈਗਾ ਕਿ ਨਾ।
ਹਾਂਜੀ। ਜੀ। ਹਾਂਜੀ।
ਏਦਾਂ ਜਿਹੋ ਜਿਹਾ ਕੋਈ ਕਰਦਾ ਗੁਰੂ ਕੋਲੋਂ ਉਹੋ ਜਿਹਾ ਮਿਲ ਜਾਂਦਾ, ਗੁਰੂ ਥੋੜ੍ਹਾ ਬਣਾਉਂਦਾ।
ਹਾਂ
ਉਹ ਗੁਰੂ ਦੀ ਮਰਜ਼ਾਦਾ ਤੇ ਚੱਲਦਾ, ਉਹ ਗੁਰੂ ਦਾ ਚੇਲਾ ਬਣ ਜਾਂਦਾ। ਅਸੀਂ ਤਾਂ ਹੈ ਹੀ ਨਹੀਂ ਗੇ ਚੇਲੇ। ਜਾਣੀ ਤੁਹਾਡੇ ਵਰਗਿਆਂ ਨੇ ਮੈਨੂੰ ਖਿੱਚ ਕੇ ਮਾਰਗ ਤੇ ਚਾੜਤਾ। ਜਾਂ ਹੁਣ ਦੇਖਦੇ ਆ, ਦੇਖਦੇ ਕੀ ਆ, ਮਿਲੂਗਾ ਨਾ। ਅੱਜ ਤੱਕ ਮਿਲਿਆ, ਅੱਜ ਤੱਕ ਮਿਲਿਆ ਬਾਈ ਸੌ ਪਰਸੈਂਟ। ਕੋਈ ਉੱਥੋਂ ਐ ਨਹੀਂ ਸੁਣਿਆ ਵੀ ਇਹ ਮਾਰਗ ਤੋਂ ਗੁਰੂ ਵਾਲੇ ਤੋਂ ਮਿਲਿਆ ਆ, ਵੀ ਮੁੜਿਆ ਆ, ਉਹ ਪੂਰਾ ਗਿਆ।
ਹਾਂਜੀ।
ਕਹਿੰਦਾ ਗੁਰੂ ਸ਼ੁਕਰ ਹੈ ਇਦਾਂ ਸਾਰੇ ਆਪਾਂ ਨੂੰ ਮਤਲਬ ਨਮਸਕਾਰ ਕਰਨੀ ਚਾਹੀਦੀ ਆ, ਆਪਾਂ ਨੂੰ ਮਨਾਹੀ ਨਹੀਂ ਕਰੀ ਗੁਰੂ ਨੇ ਵੀ ਉਹਦੇ ਮੁਸਲਮਾਨ ਮੂਹਰੇ ਮੱਥਾ ਨਾ ਟੇਕੀ ਵੀ।
ਹਾਂਜੀ। ਅੱਛਾ ਜੀ। ਹਾਂ
ਹਾਂ ਤੂੰ ਟੇਕੀ, ਉਹ ਚਾਚੇ ਤਾਏ ਨੇ, ਆਪਾਂ ਸਾਰੇ ਧਰਮਾਂ ਨੂੰ ਆਪਣਾ ਸਲਾਮ ਕਰਦੇ ਹਾਂ, ਆਪਾਂ ਮਤਲਬ ਕੁਛ ਵੀ ਫਤਿਹ ਬੁਲਾਉਂਦੇ ਆ। ਤੇ ਆਪਾਂ ਫਿਰ ਬੈਰ ਵਿਰੋਧ ਤੇ ਤਾਂ ਬੈਠੇ ਨਹੀਂ ਮਹਾਰਾਜ ਆਪਣੇ ਕਿਤੇ ਬੈਠੇ ਸੀ। ਉਹ ਜ਼ੁਲਮ ਦੇ ਖਾਤਰ ਸੀ ਵੀ ਅੱਖਾਂ ਦੇ ਮੂਹਰੇ ਮਾੜਾ ਨਾ ਹੋਣ ਦਿਓ, ਐ ਨਾ ਵੀ ਉਹੀ ਚੱਕ ਕੇ ਮੜਦੇ ਉਹਨੂੰ ਹਨਾ।
ਠੀਕ ਹੈ, ਹਾਂਜੀ।
ਉਹ ਤੱਤ ਹੋਣਾ ਚਾਹੀਦਾ, ਦਇਆ ਧਰਮ ਸਿੰਘ ਏਦਾਂ ਮਹਾਰਾਜ ਦੇ ਜਿਹੜੇ ਪੰਜ ਤੱਤ ਨੇ, ਪੰਜ ਪਿਆਰੇ, ਉਹਨਾਂ ਵਿੱਚੋਂ ਇੱਕ ਦੋ ਵੀ ਤੁਹਾਡੇ ਕੋਲ ਮਤਲਬ ਬੰਨੇ ਹੋਏ ਹੈਗੇ ਤਾਂ ਤੁਹਾਨੂੰ ਪਾਰ ਹੋ ਜਾਣਾ। ਜੇ ਤੁਸੀਂ ਤੁਹਾਡੇ ਕੋਲ ਪੁਆਇੰਟ ਹੀ ਨਹੀਂ, ਫੇਰ ਮਹਾਰਾਜ ਸਿੱਖੀ ਦੇ ਵਿੱਚੋਂ ਬਾਤ ਕਿਸੇ ਹੋ ਜਾ। ਉਹ ਗੱਲ ਆ ਵੀ ਸ਼ੁੱਕਰ ਗ੍ਰਹਿ ਬਹੁਤ ਵਧੀਆ ਅਹਿਮੀਅਤ ਰੱਖਦਾ।
ਹੂੰ,
ਇਹਦਾ ਪਾਣੀ ਦਾ ਕਾਰਕ ਸਮੁੰਦਰ, ਘਰ ਚੋਂ ਕੱਢ ਕੇ ਦੂਏ ਪਾਸੇ ਵਿਦੇਸ਼ ਦੇ ਵਿੱਚ ਚਰਚਾ ਕਰਾ ਦਿੰਦੇ ਨੇ ਵੀ ਉਹ ਪੰਜਾਬੀ ਆ ਗਿਆ, ਉਹ ਫਲਾਣਾ ਆ ਗਿਆ, ਉਹ ਕੈਨੇਡਾ ਵਾਲਾ ਆ ਗਿਆ। ਉਹ ਸ਼ੁੱਕਰ ਦਾ ਕਾਰਕ ਹੈ ਇੱਕ ਬੜੀ ਗੱਲ ਇਹ ਤੁਹਾਨੂੰ ਦੱਸੀ ਹੈ ਨਾ। ਇਹ ਨਵਾਂ ਸੁਨੇਹਾ ਮਹਾਰਾਜ, ਤੇ ਹੋਰ ਵੀ ਲਿਆਉਂਦੇ ਰਹਾਂਗੇ, ਪਰ ਸਵਾਲ ਜਵਾਬ ਕਰਿਆ ਕਰੋ ਹਨਾ, ਸ਼ੇਅਰ ਗਾਹਾਂ ਕਰੋ ਵੀ ਪਤਾ ਲੱਗੇ ਹਨਾ।
ਹਾਂਜੀ। ਹਾਂਜੀ।
ਕਈਆਂ ਨੇ ਉਹ ਅੱਜ ਦੀ ਸੁਣ ਲਈ, ਉਹਨਾਂ ਨੇ ਗਾਹਾਂ ਦੀ ਅਗਲਾ ਉਹ ਗਾਹਾਂ ਸ਼ੇਅਰ ਕਰਕੇ ਕਹੇ ਇੱਕ ਦੋ ਨੂੰ ਹਨਾ ਵੀ ਇਹਨਾਂ ਨੂੰ ਸੁਣ ਕੇ ਕਰੋ। ਜੇ ਮਾੜਾ ਹੈ ਭਾਈ ਤਾਂ ਉੱਥੇ ਕਮੈਂਟ ਮਾਰੋ, ਕਮੈਂਟ ਦਾ ਜਿੱਥੇ ਤੱਕ ਹੋ ਸਕਦਾ ਮੈਂ ਉੱਥੇ ਤੱਕ ਉਹਨਾਂ ਦੇ ਸਹਿਯੋਗ ਦਊਂਗਾ। ਸਾਨੂੰ ਗੁਰੂਆਂ ਨੇ ਦਿੱਤਾ, ਪੀਰਾਂ ਮਿੱਤਰਾਂ ਨੇ ਹਨਾ। ਤੇ ਵੱਧ ਤੋਂ ਵੱਧ ਅਸੀਸ ਲਓ, ਪਾਣੀ 'ਚ ਜਲ ਪ੍ਰਵਾਹ 'ਚ ਜੀਵ ਜੰਤਾਂ ਨੂੰ ਪਾਓ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ। ਜੇ ਬਹੁਤੇ ਅਲਝੇ ਹੋਏ ਨੇ ਤਾਂ ਆਪਣੇ ਕੋਲ ਚਰਨਜੀਤ ਸਿੰਘ ਰਹੇ ਨੇ, ਇਹਨਾਂ ਦੁਆਰਾ ਆਪਣੇ ਕੋਲੋਂ ਸਮੱਸਿਆ ਦਾ ਹੱਲ ਕਰਵਾ ਸਕਦੇ ਹੋ ਕਿਸੇ ਵੀ ਗ੍ਰਹਿ ਦਾ।
ਤੇ ਨਵੀਂ ਨਵੀਂ ਸਕੀਮ ਸੁਣਨ ਲਈ ਕੋਈ ਵੀ ਹੈ ਨਾ ਵੀ ਕਿੱਦਾਂ ਅਰਾਧੇ ਜਾਂਦੇ ਨੇ।
ਹਾਂਜੀ।
ਸਾਡੇ ਕੋਲ ਅਰਾਧਣ ਦਾ ਮਤਲਬ ਆ ਵੀ ਕਿੱਦਾਂ ਨਾ ਅਰਦਾਸ ਕੀਤੀ ਜਾਂਦੀ ਆ ਮਰਜ਼ਾਦਾ ਦੇ ਵਿੱਚ ਰਹਿ ਕੇ ਹਨਾ, ਤੇ ਉਸ ਹਿਸਾਬ ਨਾਲ ਆਪਾਂ ਤਿਆਰ ਕਰਦੇ ਹਾਂ ਸਾਰਾ ਕੁਛ। ਆਪਾਂ ਇਹ ਨਹੀਂ ਕਹਿੰਦੇ ਸਾਤੋਂ ਕਰਾਓ ਪੈਸੇ ਦਿਓ ਨਾ, ਬਸ ਤੁਸੀਂ ਸੁਖੀ ਰਹੋ, ਸਾਨੂੰ ਪੈਸਾ ਆ ਜਾਣਾ ਨਾ ਜਿਵੇਂ ਮਰਜ਼ੀ, ਪਰ ਏਦਾਂ ਨਹੀਂ ਦੇਖ ਕੇ ਬੰਦੇ ਤੋਂ ਲਓ ਚੀਜ਼ ਹਨਾ।
ਹੂੰ।
ਸ਼ੁੱਕਰ ਦਾ ਹੋਰ ਵੀ ਕੋਈ ਵੀ ਓਮ ਸਮ ਸ਼ੁੱਕਰਾਏ ਨਮਾ ਬੜਾ ਹੈ, ਇੱਕ ਸੌ ਅੱਠ ਵਾਰੀ ਰੁਦਰਾਕਸ਼ ਦੁਆਰਾ ਕੋਈ ਵੀ ਸਿੱਖ ਜਿਵੇਂ ਵੀ ਮਰਜ਼ੀ ਆ, ਜੇ ਉਹ ਮਰਜ਼ਾਦਾ ਚ ਆਪਣਾ ਕਰੇ ਵੀਰ, ਉਹਨੂੰ ਚੜ੍ਹਦੀ ਕਲਾ ਰੱਖੇ ਸ਼ੁੱਕਰ ਮਹਾਰਾਜ।
ਹਾਂਜੀ।
ਮਤਲਬ ਜਿਨ੍ਹਾਂ ਦੇ ਡਾਊਨ ਨੇ ਸ਼ੁੱਕਰ, ਮਤਲਬ ਉਹਦੀ ਅਵਸਥਾ ਇਹ ਹੁੰਦੀ ਹੈ, ਉਹ ਬੰਦਾ ਘਰੇ ਬਹਿ ਜਾਂਦਾ, ਉਹਨੂੰ ਰਿਟਰਨ ਨਹੀਂ ਮਿਲਣੀ ਬਾਹਰੋਂ। ਪੈਸਾ ਕਮਾ ਕੇ ਜੇ ਚਲੇ ਗਿਆ ਉਹਨੇ ਵਾਪਸੀ ਨਹੀਂ ਪੈਸਾ ਕਮਾਉਣਾ, ਜਿਹੜਾ ਘਰੋਂ ਲੈ ਗਿਆ ਉਹਨੇ ਬਰਬਾਦ ਕਰ ਦੇਣਾ।
ਅੱਛਾ ਜੀ।
ਜਿਨ੍ਹਾਂ ਕੋਲ ਇਹੋ ਜਿਹੇ ਲੱਛਣ ਨੇ ਉਹ ਇੱਕ ਵਾਰੀ ਸੰਪਰਕ ਕਰਨ, ਆਪਾਂ ਇਹੋ ਜਿਹੀ ਗੱਲ ਨਹੀਂ, ਮਹਾਰਾਜ ਦੀ ਕਿਰਪਾ ਨਾਲ ਗੁਰੂ ਪੀਰ ਗ੍ਰਹਿਾਂ ਦੇ ਜੋ ਵੀ ਆਪਣੇ ਕੋਲ ਸ਼ਾਸਤਰ ਨੇ ਉਹਨਾਂ ਦੁਆਰਾ ਆਪਾਂ ਸ਼ੋਧ ਕੇ ਉਹਨੂੰ ਸ਼ੁੱਧ ਕੇ ਘੱਟੋ ਘੱਟ ਪੰਜਾਹ ਪਰਸੈਂਟ ਦਿੰਦੇ ਹੁੰਦੇ ਆ। ਕਈ ਵਾਰੀ ਇਹ ਨਾ ਵੀ ਫਿਰ ਆਪਾਂ ਨੱਬੇ ਪਚਾਨਵੇਂ ਵੀ ਦੇ ਦਿੰਦੇ ਹਾਂ। ਕਿਉਂ ਵੀ ਅਗਲਾ ਵੀ ਬੰਦਾ ਖੜੇਗਾ ਨਾ, ਸਾਡੇ ਕੋਲੋਂ ਸਾਰੇ ਸੁੱਖ ਬੜੇ ਭਾਲ ਲਏ, ਜਿਹੜੇ ਅਸੀਂ ਪੰਜਾਹ ਸਾਲ ਮਹਾਰਾਜ ਦੀ ਕਿਰਪਾ ਨਾਲ ਹੁਕਮ ਚ ਰਹੇ ਹਾਂ, ਫਿਰ ਤਾਂ ਅਸੀਂ ਬੇਕਾਰ ਹੋ ਗਏ। ਉਹ ਗੱਲ ਆ ਵੀ ਉਹਦੇ ਹਿਸਾਬ ਨਾਲ ਦੇ ਦਿਓ ਹਨਾ, ਵੀ ਸਾਡਾ ਇਹਨੇ ਇੰਨਾ ਸੁੱਖ ਦਿੱਤਾ, ਉਹਨੂੰ ਪੱਚੀ ਪਰਸੈਂਟ ਦੇ ਦਿਓ ਹਨਾ। ਤੇ ਉਸ ਕਰਕੇ ਚਰਨਜੀਤ ਸਿੰਘ ਬੇਨਤੀ ਹੁੰਦੀ ਆ ਮੇਰੇ ਨਾਲ, ਕਿਸੇ ਨਾਲ ਵੀ ਆਪਣੇ ਨਾਲ ਬਹਿਸ ਤੋਂ ਬਿਨਾਂ ਥੋੜਾ ਜਿਹਾ ਨਾ ਆਪਾਂ ਕਹਿੰਦਾ ਵੀਡੀਓ ਘੱਟ ਬਣੇ, ਕਾਲ ਸਿੰਪਲ ਕਾਲ ਕਰੋ ਹਨਾ, ਸ਼ੇਅਰ ਕਰੋ ਮੇਰਾ ਵੀਰ ਬਣ ਕੇ, ਕਿਉਂਕਿ ਕਈ ਵਾਰੀ ਮਾੜੇ ਬੰਦੇ ਵਿੱਚ ਆ ਨਾ, ਮਾੜੇ ਬੰਦੇ ਵਿੱਚ ਗੁਣ ਚੰਗਾ ਹੁੰਦਾ ਨਾ। ਅਸੀਂ ਹੈਗੇ ਮਾੜੇ ਹੀ ਆ, ਪਰ ਖਬਰਾਂ ਹੋ ਸਕਦਾ ਕਿਸੇ ਦਾ ਭਲਾ ਕਰ ਜੀ ਜਾਂਦੇ ਬਾਈ। ਹਾਂ ਚੰਗਾ ਬਾਈ, ਫਤਿਹ। ਹੋਰ ਕੋਈ ਸਵਾਲ ਜਵਾਬ ਹੋਏ ਉਹ ਕਮੈਂਟ ਬਾਕਸ ਵਿੱਚ ਜੋ ਵੀ ਹੈ ਨਾ ਮਹਾਰਾਜ ਉਹ ਕਰੇ ਗਾਂ ਤੋਂ ਗਾਂ ਸ਼ੇਅਰ। ਸ਼ੁੱਕਰਵਾਰ ਸਾਰਿਆਂ ਨੂੰ ਸ਼ੁਭ ਹੋਵੇ, ਹੁਣ ਤੱਕ ਅੱਜ ਦਾ ਫਲ ਸ਼ੁਭ ਮਿਲੇ, ਅੰਗ ਰਖਸ਼ਣੀ ਮਾਤਾ, ਫਤਿਹ ਜੀ।